ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਸਿਵਲ ਹਸਪਤਾਲ ਵਿਖੇ ਕੀਤੇ ਗਏ ਨਵੀਨੀਕਰਨ ਕਾਰਜਾਂ ਦਾ ਉਦਘਾਟਨ ਕੀਤਾ। ਉੱਥੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹਲਕਾ ਕੇਂਦਰ ਤੋਂ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨੇ ਕਿਹਾ ਕਿ ਪੰਜਾਹ ਸਾਲ ਵਿੱਚ ਪਹਿਲੀ ਵਾਰ ਹੋਇਆ ਕਿ ਸਿਵਲ ਹਸਪਤਾਲ ਦੇ ਨਵੀਨੀਕਰਨ ਦਾ ਕੰਮ ਕਰਵਾਇਆ ਗਿਆ ਹੋਵੇ। ਉਹਨਾਂ ਨੇ ਕਿਹਾ ਕਿ ਇਹ ਕਰਵਾਏ ਗਏ ਕੰਮਾਂ ਨਾਲ ਮਰੀਜ਼ਾਂ ਨੂੰ ਬਹੁਤ ਹੀ ਫਾਇਦਾ ਹੋਵੇਗਾ। ਉੱਥੇ ਇਸ ਮੌਕੇ ਤਾਜਪੁਰ ਰੋਡ ਤੇ ਡੇਅਰੀ ਕੰਪਲੈਕਸ ਦੇ ਮੈਂਬਰਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਆਗੂਆਂ ਨੇ ਕਿਹਾ ਕਿ ਮੰਗ ਪੱਤਰ ਸੌਂਪਣ ਤੋਂ ਬਾਅਦ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਚੰਡੀਗੜ੍ਹ ਬੁਲਾ ਕੇ ਉਹਨਾਂ ਦੀਆਂ ਮੰਗਾਂ ਸੁਣੀਆਂ ਜਾਣਗੀਆਂ ਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ।
ਦੇਖੋ, ਇਹ ਇਤਿਹਾਸਕ ਫੇਰੀ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ, ਜੋ ਅੱਜ ਪੰਜਾਹ ਸਾਲਾਂ ਤੋਂ ਬਾਅਦ ਸਿਵਲ ਹਸਪਤਾਲ ਦਾ ਜਿਹੜਾ ਵਿਕਾਸ ਹੋਇਆ, ਸੁਣੀ ਗਈ ਆ। ਇਹ ਪੰਜਾਹ ਸਾਲ ਦਾ ਇਤਿਹਾਸ ਬਣਿਆ ਅੱਜ।
ਕੀ ਕੀ ਕੰਮ ਕਰਾਇਆ ਗਿਆ?
ਸਾਰੇ ਕੰਮ ਹੋ ਗਏ ਗਰੀਬ ਦੇ, ਗਰੀਬ ਦੇ ਜ਼ਖਮਾਂ ਤੇ ਮੱਲਮ ਲੱਗੂ ਤੇ ਗਰੀਬ ਰਾਹਤ ਪਾਊਗਾ ਇਸ ਕੰਮ ਲਈ।
ਕਿਸ ਤਰ੍ਹਾਂ ਦੇਖਦੇ ਹੋ, ਭਗਵੰਤ ਮਾਨ ਸਾਹਿਬ ਇੱਥੇ ਪਹੁੰਚੇ ਨੇ ਅੰਦਰ?
ਦੇਖੋ, ਇਹ ਗਰੀਬ ਦੇ ਮੱਲਮ ਲੱਗੀ ਆ, ਗਰੀਬ ਦੇ ਜ਼ਖਮਾਂ ਤੇ।
ਸਰ, ਕਿਸ ਤਰੀਕੇ ਦੇਖਦੇ ਹੋ ਵੀ ਅੰਦਰ ਭਗਵੰਤ ਸਿੰਘ ਮਾਨ ਜੀ ਵੀ ਅੰਦਰ ਗਏ ਸੀਗੇ, ਤੁਸੀਂ ਵੀ ਅੰਦਰ ਗਏ, ਗੱਡੀਆਂ ਦਾ ਕਾਫਿਲਾ ਅੰਦਰ ਗਿਆ, ਤੇ ਕੀ ਕੁਝ ਅੰਦਰ ਕੀਤਾ?
ਦੇਖੋ, ਇਹ ਇਤਿਹਾਸਕ ਫੇਰੀ ਸੀ, ਗਰੀਬ ਆਦਮੀ ਦੇ ਜ਼ਖਮਾਂ ਤੇ ਮੱਲਮ ਲੱਗੀ ਆ ਤੇ ਪਹਿਲੀ ਵਾਰ ਹੋਇਆ ਪੰਜਾਹ ਸਾਲ ਬਾਅਦ। ਜਦੋਂ ਦਾ ਸੰਤਾਲੀ ਤੋਂ ਬਾਅਦ ਸਿਵਲ ਹਸਪਤਾਲ ਬਣਿਆ, ਉਦੋਂ ਪੰਜ ਲੱਖ ਦੀ ਆਬਾਦੀ ਸੀ, ਅੱਜ ਪੰਜਾਹ ਲੱਖ ਦੀ ਆਬਾਦੀ ਹੋ ਗਈ। ਦੋ ਦੋ ਮੁੱਖ ਮੰਤਰੀ, ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਮੌਜੂਦਾ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਜੀਵ ਅਰੋੜਾ ਜੀ ਰਾਜ ਸਭਾ ਮੈਂਬਰ। ਇਹ ਇਤਿਹਾਸਕ ਫੇਰੀ ਸੀ। ਅੱਜ ਤੱਕ ਇੱਟ ਨਹੀਂ ਲੱਗੀ ਕਦੇ ਸਿਵਲ ਹਸਪਤਾਲ 'ਚ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਵਿਧਾਇਕ ਬਣੇ, ਪਰ ਮੇਰਾ ਵਾਅਦਾ ਸੀਗਾ ਸੈਂਟਰ ਹਲਕੇ ਦੇ ਲੋਕਾਂ ਨਾਲ ਕਿ ਲੁਧਿਆਣੇ ਦੇ ਸਿਵਲ ਹਸਪਤਾਲ ਦੀ ਕਾਇਆ ਕਲਪ ਕਰਨੀ ਆ। ਔਰ ਤੁਸੀਂ ਦੇਖਿਆ ਹੋਣਾ, ਮੈਂ ਐਮਐਲਏ ਜਦੋਂ ਦਾ ਸੇਵਾਦਾਰ ਬਣਿਆ ਹਲਕਾ ਸੈਂਟਰ ਦਾ, ਮੇਰੀ ਪਹਿਲਾ ਵਿਧਾਨ ਸਭਾ 'ਚ ਪਹਿਲੀ ਗੱਲ ਸੀ ਕਿ ਲੁਧਿਆਣੇ ਦਾ ਸਿਵਲ ਹਸਪਤਾਲ ਜਿਹੜਾ ਵਾ, ਉਹ ਗਰੀਬਾਂ ਦਾ ਮਸੀਹਾ ਵਾ, ਗਰੀਬਾਂ ਦੇ ਕੰਮ ਆਉਣ ਵਾਲੀ ਚੀਜ਼ ਆ, ਉਹਨੂੰ ਇਤਿਹਾਸਕ ਬਣਾਇਆ ਜਾਵੇ। ਅੱਜ ਮੈਨੂੰ ਖੁਸ਼ੀ ਆ, ਮੈਂ ਧੰਨਵਾਦ ਕਰਦਾ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸੰਜੀਵ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਇਤਿਹਾਸਕ ਚੀਜ਼ ਬਣਾ ਕੇ ਅੱਜ ਜਿਹੜੀ ਆਮ ਪ੍ਰਾਈਵੇਟ ਹਸਪਤਾਲਾਂ 'ਚ ਮਿਲੂਗੀ, ਉਹ ਅੱਜ ਤੁਹਾਨੂੰ ਸਰਕਾਰੀ ਹਸਪਤਾਲ ਲੁਧਿਆਣਾ ਸਿਵਲ ਹਸਪਤਾਲ ਮਿਲੂਗੀ।
ਲੋਕਾਂ ਨੂੰ ਪ੍ਰੈਸ਼ਰ ਬੱਪੀ।
ਅਸ਼ੋਕ ਪ੍ਰੈਸ਼ਰ ਪੱਪੀ।
ਆਮ ਲੋਕਾਂ ਨੂੰ ਹੁਣ ਪੂਰਾ ਫਾਇਦਾ ਹੋਏਗਾ।
ਦੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦਾ ਕੰਮ ਹੋ ਰਿਹਾ। ਆਮ ਗਰੀਬ ਆਦਮੀ ਅੱਜ ਆਪਣੇ ਆਪ ਨੂੰ ਰਾਹਤ ਮਹਿਸੂਸ ਕਰ ਰਿਹਾ। ਗਰੀਬਾਂ ਦੇ ਜ਼ਖਮਾਂ ਤੇ ਮੱਲਮ ਲੱਗੂ ਸਿਵਲ ਹਸਪਤਾਲ ਦੇ ਵਿੱਚ।
ਸਾਹਿਬ, ਇੱਕ ਇੱਕ ਹੋਰ ਸਵਾਲ ਹੈ ਕਿ ਚੌਵੀ ਘੰਟੇ ਦੀ ਸਰਵਿਸ ਕਦੋਂ ਸ਼ੁਰੂ ਹੋਏਗੀ? ਕਿਉਂਕਿ ਚੌਵੀ ਘੰਟੇ
ਦੇਖੋ, ਪਹਿਲੀ ਵਾਰ ਆਏ ਆ ਔਰ ਕੰਮ ਕਰਕੇ ਗਏ ਆ, ਕਾਗਜ਼ੀ ਨਹੀਂ ਆਏ, ਕੰਮ ਕਰਕੇ ਗਏ ਆ। ਅੱਜ ਉਸ ਚੀਜ਼ ਦਾ ਉਦਘਾਟਨ ਕਰਕੇ ਗਏ ਆ ਜਿਹੜਾ ਲੁਧਿਆਣੇ ਦੇ ਲੋਕਾਂ ਨੂੰ ਰਾਹਤ ਮਿਲੂਗੀ।
ਚੌਵੀ ਘੰਟੇ
ਸਰਕਾਰ ਇਹ ਕੰਮ ਨਹੀਂ ਹੋਇਆ ਜੋ ਪਹਿਲੀ ਵਾਰੀ ਇੰਨਾ ਕਰਕੇ ਗਏ ਨੇ ਕੰਮ।
ਕਾਫੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਡਾਕਟਰਾਂ ਦੀ।
ਦੇਖੋ, ਇੱਕ ਵਾਰੀ ਵੀ ਤੁਹਾਨੂੰ ਮੌਕਾ ਨਹੀਂ ਮਿਲੂਗਾ। ਜਦੋਂ ਨੀਅਤ ਤੇ ਨੀਤੀ ਨਾਲ ਕੰਮ ਕਰੋ, ਉਦੋਂ ਆਪਣੇ ਆਪ ਕੰਮ ਹੁੰਦੇ ਆ। ਗਰੀਬਾਂ ਲਈ ਪਹਿਲੀ ਵਾਰ ਕੰਮ ਹੋ ਰਿਹਾ ਹੈ।
ਵਧਾਈਆਂ ਅਸੀਂ ਖੁਦ ਦਿੰਦੇ ਹਾਂ, ਪਰ ਕੀ ਜਿਹੜਾ ਜੱਚਾ ਬੱਚਾ ਦੇ ਵਿੱਚ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਜੱਚਾ ਬੱਚਾ ਵਿੱਚ ਵੀ ਬੈੱਡ ਦੀ ਕਮੀ ਹੈ, ਮਹਿਲਾਵਾਂ ਕਈ ਵਾਰ ਥੱਲੇ ਹੀ ਪ੍ਰਸਵ ਕਰਦੀਆਂ ਨੇ।
ਤੁਸੀਂ ਇਹ ਦੇਖੋ, ਕਰੋੜ ਕਰੋੜ ਰੁਪਏ ਦੀ ਮਸ਼ੀਨ ਲੱਗੀ, ਬੈੱਡ ਤਾਂ ਛੋਟੀ ਚੀਜ਼ ਆ, ਸਾਰਾ ਕੁਝ ਲੱਗਿਆ ਹੀ ਦਿਖੂਗਾ ਤੁਹਾਨੂੰ। ਧੰਨਵਾਦ।
ਤੇਜਿੰਦਰਪਾਲ ਸਿੰਘ ਜੀ।
ਸਰ, ਕਿੱਥੇ ਆਏ ਸੀ, ਕਿਹਨਾਂ ਨੂੰ ਮਿਲੇ ਹੋ ਅੱਜ?
ਤਾਜਪੁਰ ਡੇਅਰੀ ਕੰਪਲੈਕਸ ਐਸੋਸੀਏਸ਼ਨ ਵੱਲੋਂ ਅਸੀਂ ਆਏ ਹਾਂ। ਇੱਥੇ ਭਗਵੰਤ ਮਾਨ ਜੀ ਨੂੰ ਅਸੀਂ ਮਿਲੇ ਹਾਂ, ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਦੇ ਥਰੂ। ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਡੈਰੀ ਕੰਪਲੈਕਸ ਵਿੱਚ ਕੋਈ ਵੀ ਸਹੂਲਤ ਨਹੀਂ ਹੈ, ਪਾਣੀ ਦੋਏ ਗੋਹਾ ਪਾਣੀ ਚੁੱਕਣ ਦੀ ਕੋਈ ਸਹੂਲਤ ਨਹੀਂ ਹੈ। ਡੈਰੀ ਕੰਪਲੈਕਸ ਸਾਰਾ ਪਾਣੀ ਨਾਲ ਡੁੱਬਿਆ ਪਿਆ ਹੈ, ਕੋਈ ਨਾ ਕੋਈ ਸਾਡਾ ਚਾਰਾ ਨਹੀਂ ਆ ਰਿਹਾ, ਤੂੜੀ ਪੱਠੇ ਨਹੀਂ ਆ ਰਹੇ। ਪਸ਼ੂ ਜਿਹੜੇ ਪੰਦਰਾਂ ਹਜ਼ਾਰ ਪਸ਼ੂ ਪਾਣੀ ਦੇ ਵਿੱਚ ਖੜਾ ਹੈ, ਜਿਹਨਾਂ ਬਿਮਾਰੀਆਂ ਫੈਲਣ ਦਾ ਡਰ ਹੈ। ਕੋਈ ਸਾਡੀ ਸੁਣਵਾਈ ਨਹੀਂ, ਉਲਟਾ ਕਾਰਪੋਰੇਸ਼ਨ ਵਾਲੇ ਸਾਡੇ ਤੇ ਪਰਚੇ ਦਰਜ ਕਰ ਰਹੇ ਨੇ, ਸਾਡੇ ਚਲਾਨ ਕੱਟ ਰਹੇ ਨੇ। ਉਸ ਸੰਬੰਧ ਅਸੀਂ ਮੰਗ ਪੱਤਰ ਦਿੱਤਾ ਜੀ ਉਹਨਾਂ ਨੂੰ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਨੂੰ ਚੰਡੀਗੜ੍ਹ ਬੁਲਾ ਕੇ ਤੁਹਾਡੀ ਗੱਲ ਸੁਣਾਂਗੇ ਤੇ ਬਣਦੀ ਤੁਹਾਨੂੰ ਸਹੂਲਤਾਂ ਮੁਹੱਈਆ ਕਰਾਵਾਂਗੇ।
ਸਤਵਿੰਦਰ ਸਿੰਘ ਜੀ।
ਸਰ, ਕਿੱਥੇ ਆਏ ਸੀ, ਕਾਹਦੇ ਲਈ ਆਏ ਸੀ?
ਅਸੀਂ ਸਿਵਲ ਹਸਪੀਟਲ ਆਏ ਹਾਂ, ਤਾਜਪੁਰ ਰੋਡ ਡੈਰੀ ਕੰਪਲੈਕਸ ਤੋਂ, ਤੇ ਅਸੀਂ ਮੰਗ ਪੱਤਰ ਦੇਣਾ ਸੀ ਸਾਡਾ ਗੋਹੇ ਦਾ, ਪਾਣੀ ਦਾ। ਹਾਂਜੀ, ਸੀਐਮ ਸਾਹਿਬ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਜੀ।
ਕਿਹਨਾਂ ਨੂੰ ਮੰਗ ਪੱਤਰ?
ਤੇ ਸਾਨੂੰ ਪੱਪੀ ਪ੍ਰੈਸ਼ਰ ਜੀ ਨੇ ਮਿਲਾਇਆ ਤੇ ਉਹਨਾਂ ਦੀ ਤੇ ਸਾਡਾ ਜਿਹੜਾ ਮੰਗ ਪੱਤਰ ਆ ਉਹ ਅਸੀਂ ਦਿੱਤਾ ਉਹਨਾਂ ਨੂੰ, ਦੱਸੀਆਂ ਆਪਣੀਆਂ ਮੁਸ਼ਕਲਾਂ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਐਮਐਲਏ ਸਾਹਿਬ ਨੂੰ ਨਾਲ ਲੈ ਕੇ ਚੰਡੀਗੜ੍ਹ ਮੈਨੂੰ ਆ ਕੇ ਮਿਲੋ, ਜੋ ਵੀ ਤੁਹਾਡੀਆਂ ਮੁਸ਼ਕਲਾਂ ਹੋਣਗੀਆਂ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ।
ਸਮੱਸਿਆ ਹੈ ਕੀ ਕੀ ਹੈ?
ਗੋਹੇ ਦੀ ਸਮੱਸਿਆ ਜੀ, ਪਾਣੀ ਦੀ, ਪਾਈਪਲਾਈਨ ਸਿਸਟਮ ਨਹੀਂ ਹੈ ਕੋਈ, ਗੋਹਾ ਸੱਟਣ ਲਈ ਕਿਤੇ ਜਗ੍ਹਾ ਨਹੀਂ ਹੈ, ਪਾਣੀ ਜਾਣ ਲਈ ਕੋਈ ਸਾਧਨ ਨਹੀਂ ਹੈ, ਬਾਇਓਗੈਸ ਪਲਾਂਟ ਨਹੀਂ ਹੈਗਾ ਜੀ। ਹੈਬੋਵਾਲ ਬਾਇਓਗੈਸ ਪਲਾਂਟ ਲੱਗਿਆ ਹੋਇਆ, ਤਾਜਪੁਰ ਰੋਡ ਤੇ ਬਾਇਓਗੈਸ ਪਲਾਂਟ ਨਹੀਂ ਹੈ। ਇਹ ਮੰਗਾਂ ਰੱਖੀਆਂ ਅਸੀਂ ਵੀ ਸਾਡਾ ਬਾਇਓਗੈਸ ਪਲਾਂਟ ਲਾ ਕੇ ਦਿੱਤਾ ਜਾਵੇ ਤੇ ਗਲੀਆਂ ਨਾਲੀਆਂ ਸਾਡੀਆਂ ਬਣਾ ਕੇ ਦਿੱਤੀਆਂ ਜਾਣ, ਪਾਣੀ ਦਾ ਸਾਡਾ ਹੱਲ ਹੋ ਜਾਵੇ।
ਠੀਕ।